ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। gurbani MK TV ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਕਿ ਛੇਵੇਂ ਪਾਤਸ਼ਾਹ ਜੀ ਬਾਬਾ ਬੁੱਢਾ ਜੀ ਨੂੰ ਮਿਲਣ ਆਉਂਦੇ ਆ ਤੇ ਆ ਕੇ ਕਹਿੰਦੇ ਨੇ, ਬਾਬਾ ਬੁੱਢਾ ਜੀ ਮੰਗੋ। ਬਾਬਾ ਬੁੱਢਾ ਜੀ ਕਹਿੰਦੇ, ਕੋਈ ਚੀਜ਼ ਹੈ ਹੀ ਨਹੀਂ ਮੰਗਣ ਨੂੰ, ਤੁਸੀਂ ਸਭ ਤਾਂ ਦੇ ਦਿੱਤਾ। ਅੱਗੋਂ ਪਾਤਸ਼ਾਹ ਜੀ ਨੇ ਫਿਰ ਪੁੱਛਿਆ, ਇੱਕ ਵਾਰ, ਦੋ ਵਾਰ, ਤਿੰਨ ਵਾਰ ਪੁੱਛਿਆ, ਪਰ ਹਰ ਵਾਰ ਜਵਾਬ ਅੱਗੋਂ ਬਾਬਾ ਬੁੱਢਾ ਜੀ ਨੇ ਇਹੀ ਦਿੱਤਾ ਕਿ ਕੁਝ ਹੈ ਹੀ ਨਹੀਂ ਮੰਗਣ ਨੂੰ, ਤੁਸੀਂ ਸਭ ਤਾਂ ਦੇ ਦਿੱਤਾ। ਛੇਵੇਂ ਪਾਤਸ਼ਾਹ ਜੀ ਕਹਿੰਦੇ, ਅਸੀਂ ਨਾਰਾਜ਼ ਹੋ ਜਾਣਾ, ਤੁਸੀਂ ਅੱਜ ਕੁਝ ਨਾ ਕੁਝ ਮੰਗੋ। ਬਾਬਾ ਬੁੱਢਾ ਜੀ ਨੂੰ ਪਹਿਲਾਂ ਹੀ ਪਤਾ ਸੀ ਵੀ ਅੱਜ ਪਾਤਸ਼ਾਹ ਮੰਗਣ ਨੂੰ ਕਹਿਣਗੇ। ਉਹਨਾਂ ਨੇ ਨਵਾਂ ਮਾਂਜਾ ਘਰ ਲਿਆ ਕੇ ਰੱਖਿਆ ਹੋਇਆ ਸੀ। ਉਹਨਾਂ ਨੇ ਉਹ ਮਾਂਜਾ ਚੁੱਕ ਕੇ ਤੇ ਪਾਤਸ਼ਾਹ ਜੀ ਨੂੰ ਕਿਹਾ ਕਿ ਇਹ ਮਾਂਜਾ ਮੇਰੇ ਪੁੱਤ ਦੇ ਹੱਥ ਵਿੱਚ ਫੜਾ ਦਿਓ ਤੇ ਉਹ ਕਹੋ ਵੀ ਜਦੋਂ ਤੱਕ ਚੰਨ ਤੇ ਤਾਰੇ ਰਹਿਣਗੇ, ਬਾਬਾ ਬੁੱਢਾ ਤੇਰੀ ਔਲਾਦ ਗੁਰੂ ਘਰ ਦੀ ਸੇਵਾ ਕਰਦੀ ਰਵੇਗੀ। ਵੇਖੋ, ਸਭ ਤੋਂ ਵੱਡੀ ਚੀਜ਼ ਮੰਗੀ, ਕੀ ਮੰਗਿਆ? ਸੇਵਾ। ਕਿਉਂਕਿ ਸੇਵਾ ਤੋਂ ਹੀ ਮੇਵਾ ਮਿਲਦਾ ਹੈ। ਸੇਵਾ ਉਹ ਦਾਤ ਹੈ ਜੋ ਕਦੇ ਝੋਲੀਆਂ ਖਾਲੀ ਨਹੀਂ ਹੋਣ ਦਿੰਦੀ ਤੇ ਨਾਲ ਜੋ ਅੰਮ੍ਰਿਤ ਵੇਲੇ ਉੱਠ ਵਾਹਿਗੁਰੂ ਦਾ ਨਾਮ ਲੈਂਦਾ ਹੈ, ਉਹਦੇ ਦੁੱਖ, ਰੋਗ, ਸੋਗ ਸਾਰੇ ਦੂਰ ਹੋ ਜਾਂਦੇ ਨੇ। ਆਪਾਂ ਬਾਣੀ ਵਿੱਚ ਪੜ੍ਹਦੇ ਹਾਂ, ਗਾਵਿਆ ਸੁਣਿਆ ਮਨ ਰਖਿਆ ਭਾਉ, ਕਿ ਇੰਨੇ ਭਾਅ ਵਿੱਚ ਨਾਮ ਜਪੋ। ਜਿਵੇਂ ਭਾਈ ਗੋਪਾਲਾ ਜੀ ਨੇ japji sahib da path ਸੁਣਾਇਆ ਸੀ ਤਾਂ ਪਾਤਸ਼ਾਹ ਨੇ ਗੁਰਤਾ ਗੱਦੀ ਦੇਣ ਦਾ ਫੈਸਲਾ ਕਰ ਲਿਆ ਸੀ। ਜੋ ਵੀ ਮਨੁੱਖ ਦੋ ਕੰਮ ਕਰਦਾ, ਸੇਵਾ ਤੇ ਨਾਮ ਜਪਣਾ, ਸੇਵਾ ਕਰਦਿਆਂ ਤੇ ਨਾਮ ਜਪਦਿਆਂ ਵੀ ਜਿਸ ਦੇ ਕੋਲ ਵਿਸ਼ਵਾਸ ਦੀ ਦਾਤ ਹੈ, ਉਹ ਸਭ ਕੁਝ ਹਾਸਲ ਕਰ ਲੈਂਦਾ ਹੈ। ਦੁਨੀਆ ਦੀ ਕੋਈ ਤਾਕਤ ਫਿਰ ਆਪਾਂ ਨੂੰ ਦੁਖੀ ਨਹੀਂ ਕਰ ਸਕਦੀ ਤੇ ਆਪਾਂ ਕਿਸੇ ਵੀ ਚੀਜ਼ ਤੋਂ ਵਾਂਝੇ ਨਹੀਂ ਰਵਾਂਗੇ। ਵੇਖੋ, ਜਿਵੇਂ ਇੱਕ ਆਜੜੀ ਬੱਕਰੀਆਂ ਚਾਰਨ ਗਿਆ ਸੀ, ਭੇਡਾਂ ਚਾਰਨ ਦਿਆ ਸੀ, ਪਰ ਇਕਜੁੱਟ ਉਹਦਾ ਜਿਹੜਾ ਮਨ ਸੀ ਨਾ, ਉਹ ਗੁਰਬਾਣੀ ਦੇ ਵਿੱਚ ਲੀਨ ਹੋਇਆ ਪਿਆ ਸੀ। ਉਹ ਜਦੋਂ ਭੇਡਾਂ ਚਾਰਨ ਦਿਆ ਸੀ ਤਾਂ ਚਾਰਦੇ ਚਾਰਦੇ ਉਹ ਇੰਨਾ ਮਗਨ ਹੋ ਕੇ ਗੁਰਬਾਣੀ ਦਾ ਜਾਪ ਕਰਦਾ ਪਿਆ ਸੀ ਕਿ ਪੈਰਾਂ ਦੇ ਵਿੱਚ ਕੰਡੇ ਚੁਭੀ ਜਾਂਦੇ ਸਨ, ਪਰ ਉਹ ਕੰਡੇ ਉਹਨੂੰ ਨਹੀਂ ਚੁੱਭਦੇ। ਪਾਤਸ਼ਾਹ ਜੀ ਨੇ ਆਪਣੇ ਉੱਤੇ ਲੈ ਲਿਆ ਤੇ ਪਾਤਸ਼ਾਹ ਜੀ ਦੇ ਪੈਰਾਂ ਵਿੱਚੋਂ ਖੂਨ ਵਗਣ ਲੱਗ ਗਿਆ। ਜੇ ਪਾਤਸ਼ਾਹ ਉਸ ਭੇਡਾਂ ਚਾਰਨ ਵਾਲੇ ਦਾ ਦੁੱਖ ਆਪਣੇ ਉੱਤੇ ਲੈ ਸਕਦੇ ਨੇ, ਫਿਰ ਸਾਡਾ ਕਿਉਂ ਨਹੀਂ ਲੈਣਗੇ?
ਇਸ ਤਰ੍ਹਾਂ ਕਰ, ਤੂੰ ਸਵੇਰੇ ਉੱਠ ਗੁਰੂ ਘਰ ਜਾ, ਸੇਵਾ ਕਰੇਗਾ, ਨਾਮ ਜਪੇਗਾ, ਸੇਵਾ ਕਰਦਿਆਂ ਨਾਮ ਜਪਦਿਆਂ ਤੇਰੇ ਮਨ ਦਾ ਵਿਸ਼ਵਾਸ ਹੈ ਤਾਂ ਤੇਰੇ ਘਰ ਵੀ ਬਰਕਤ ਆਏਗੀ, ਤੇਰਾ ਮਾਣ ਸਨਮਾਨ ਵੀ ਵਧੇਗਾ, ਤੇਰਾ ਦੁੱਖ ਤੇ ਦਲਿੱਦਰ ਸਾਰਾ ਕੁਝ ਦੂਰ ਹੋ ਜਾਵੇਗਾ, ਕਿਉਂਕਿ ਜਿਹਨੂੰ ਵਿਸ਼ਵਾਸ ਹੈ ਉਹ ਸਾਰਾ ਕੁਝ ਹਾਸਿਲ ਕਰ ਲੈਂਦਾ ਹੈ। ਇੱਕ ਵਾਰ ਇੱਕ ਨਗਰ ਸੀ, ਉਹਦੇ ਵਿੱਚ ਇੱਕ ਸੰਤ ਜੀ ਆਏ। ਉਹ ਸੰਤ ਜੀ ਰੋਜ਼ ਬੈਠ ਕੇ ਇੱਕ ਥਾਂ ਤੇ ਕਥਾ ਕੀਰਤਨ ਕਰਿਆ ਕਰਦੇ। ਸਾਰੇ ਪਿੰਡ ਦੇ ਲੋਕ ਆਪਣਾ ਸਵੇਰੇ ਤੇ ਸ਼ਾਮ ਉੱਥੇ ਜਾ ਕੇ ਤੇ ਕਥਾ ਸਰਵਣ ਕਰਿਆ ਕਰਦੇ ਸੀ। ਕਥਾ ਸੁਣਾਉਂਦੇ ਸੁਣਾਉਂਦੇ ਉਹ ਸੰਤ ਜੀ ਕਹਿਣ ਲੱਗੇ, ਉਹ ਜਿਹੜਾ ਪਰਮਾਤਮਾ ਹੈ ਨਾ, ਉਹ ਪਾਲਣਹਾਰ ਹੈ, ਉਹ ਸਾਰਿਆਂ ਨੂੰ ਦਿੰਦਾ ਹੈ, ਸਭ ਦਾ ਹੀਲਾ ਵਸੀਲਾ ਕਰਦਾ ਹੈ। ਉਹਨਾਂ ਇੱਕ ਵਾਰ ਕਿਹਾ, ਉਹਨਾਂ ਦੁਬਾਰਾ ਫਿਰ ਇਹ ਗੱਲ ਦੁਹਰਾਈ। ਉਹਦੇ ਵਿੱਚ ਇੱਕ ਮਨੁੱਖ ਬੈਠਾ ਸੀ, ਉਹ ਖੜਾ ਹੋ ਗਿਆ, ਕਹਿੰਦਾ, ਸੰਤ ਜੀ ਮਾਫ ਕਰਿਓ, ਤੁਹਾਨੂੰ ਵਿੱਚ ਰੋਕਿਆ, ਪਰ ਸੱਚੀ ਉਹ ਪਰਮਾਤਮਾ ਆਪਣਾ ਪਾਲਣਹਾਰ ਹੈ ਤੇ ਉਹ ਸਭ ਦੀਆਂ ਝੋਲੀਆਂ ਭਰਦਾ ਹੈ, ਉਹ ਸਭ ਨੂੰ ਦਿੰਦਾ ਹੈ, ਸਭ ਦਾ ਹੀਲਾ ਵਸੀਲਾ ਕਰਦਾ ਹੈ। ਸੰਤ ਜੀ ਕਹਿੰਦੇ, ਹਾਂਜੀ, ਇਸ 'ਚ ਕੋਈ ਸ਼ੱਕ ਨਹੀਂ, ਉਹ ਪਾਤਸ਼ਾਹ ਸਭ ਦੀਆਂ ਝੋਲੀਆਂ ਭਰਦਾ। ਕਹਿੰਦੇ, ਅੱਛਾ, ਜੇ ਮੈਂ ਕਿਸੇ ਦੂਰ ਦੁਰਾਡੇ ਥਾਂ ਤੇ ਚਲਾ ਜਾਵਾਂ ਜਿੱਥੇ ਨਾ ਬੰਦਾ ਨਾ ਬੰਦੇ ਦੀ ਜਾਤ, ਪਰ ਫਿਰ ਵੀ ਪਰਮਾਤਮਾ ਮੇਰਾ ਕੋਈ ਨਾ ਕੋਈ ਹੀਲਾ ਵਸੀਲਾ ਕਰਨਗੇ? ਕਹਿੰਦੇ, ਹਾਂ, ਪਰਮਾਤਮਾ ਸਭ ਦਾ ਹੀਲਾ ਵਸੀਲਾ ਕਰਦੇ ਆ, ਤੇਰਾ ਵੀ ਜ਼ਰੂਰ ਕਰਨਗੇ। ਉਹਨੇ ਇਹ ਗੱਲ ਜਿਹੜੀ ਸੀ ਉਹ ਸੁਣ ਲਈ। ਕਹਿੰਦੇ ਉਹ ਸੰਤ ਜੀ ਰੋਜ਼ ਇਹ ਵੀ ਕਿਹਾ ਕਰਦੇ ਸੀ ਵੀ ਪਰਮਾਤਮਾ ਨਾ ਹਮੇਸ਼ਾ ਸਭ ਦਾ ਭਲਾ ਚਾਹੁੰਦੇ ਆ ਤੇ ਉਹ ਕਿਸੇ ਨਾ ਕਿਸੇ ਹੀਲੇ ਵਸੀਲੇ ਤੁਹਾਡਾ ਭਲਾ ਕਰਦੇ ਨੇ। ਉਹਨਾਂ ਜਦੋਂ ਗੱਲ ਸੁਣੀ ਤੇ ਘਰ ਨਾ ਗਿਆ। ਕਹਿੰਦੇ ਰਾਹ ਦੇ ਵਿੱਚ ਜੰਗਲ ਆਉਂਦਾ ਸੀ ਤੇ ਉੱਥੇ ਚਲਾ ਗਿਆ। ਤੁਰਦੇ ਤੁਰਦੇ ਉਹਨੂੰ ਸਵੇਰ ਤੋਂ ਕਹਿੰਦੇ ਸ਼ਾਮ ਹੋ ਗਈ। ਉਹ ਇੱਕ ਰੁੱਖ ਦੇ ਉੱਤੇ ਚੜ੍ਹ ਕੇ ਬੈਠ ਗਿਆ ਕਿ ਕੋਈ ਜਨੌਰ ਜਾਂ ਕਿਸੇ ਤੋਂ ਮੈਂ ਬਚ ਸਕਾਂ। ਕਹਿੰਦੇ ਰੁੱਖ ਉੱਤੇ ਬੈਠਾ ਰਿਹਾ। ਹੁਣ ਰਾਤ ਵੀ ਲੰਘ ਗਈ। ਉਹਨੂੰ ਅੰਤਾਂ ਦੀ ਭੁੱਖ ਲੱਗੀ ਸੀ, ਪਰ ਉਹਨੂੰ ਖਾਣ ਨੂੰ ਕੁਝ ਨਾ ਮਿਲਿਆ। ਸਵੇਰ ਹੋਈ ਕਿ 11 ਕੁ ਵਜੇ ਦਾ ਸਮਾਂ ਸੀ। ਕਹਿੰਦੇ ਬੜੇ ਸਾਰੇ ਲੋਕ ਡੰਗਰ ਚਾਰਦੇ ਚਾਰਦੇ ਉਹ ਥਾਂ ਤੇ ਆ ਕੇ ਖੜੇ ਹੋ ਗਏ। ਡੰਗਰ ਉਹਨਾਂ ਨੇ ਇੱਕ ਪਾਸੇ ਖੜੇ ਕਰ ਲਏ, ਪੌਣਿਆਂ ਵਿੱਚੋਂ ਰੋਟੀਆਂ ਕੱਢ ਕੇ ਤੇ ਖਾਣ ਲੱਗੇ। ਕਹਿੰਦੇ ਇੰਨੇ ਨੂੰ ਕਿਸੇ ਵੱਡੇ ਜਾਨਵਰ ਦੀ ਆਵਾਜ਼ ਆਈ ਤੇ ਸਾਰੇ ਡੰਗਰ ਭੱਜ ਗਏ ਤੇ ਚਲੇ ਗਏ। ਹੁਣ ਉਹ ਜਿਹੜੇ ਡੰਗਰ ਚਾਰਨ ਆਏ ਸੀ, ਉਹ ਆਪਣੇ ਡੰਗਰ ਫੜਨ ਲਈ ਉਹਨਾਂ ਦੇ ਪਿੱਛੇ ਭੱਜ ਜਾਂਦੇ ਨੇ। ਹੁਣ ਦੇਖਦਾ ਵੀ ਪੌਣਿਆਂ ਵਿੱਚ ਰੋਟੀਆਂ ਨੇ ਤੇ ਕੁਝ ਇੱਕ ਪਾਸੇ ਜਿਹੜਾ ਲਿਫਾਫਾ ਉਸ ਵਿੱਚ ਪੈਸੇ ਵੀ ਪਏ ਤੇ ਥੱਲੇ ਉਤਰ ਕੇ ਕਹਿੰਦਾ ਵੀ ਸੱਚੀ ਕਿਹਾ ਸੀ ਸੰਤ ਜੀ ਨੇ, ਰੱਬ ਸਭ ਦਾ ਹੀਲਾ ਵਸੀਲਾ ਕਰਦਾ ਹੈ। ਇਹ ਬੀਆਬਾਨ ਦੇ ਵਿੱਚ ਹੋਰ ਮੇਰੇ ਲਈ ਕਿਹਨੇ ਰੋਟੀ ਲੈ ਕੇ ਆਉਣੀ ਸੀ, ਇਹ ਮੇਰੇ ਲਈ ਪਰਮਾਤਮਾ ਨੇ। ਫਿਰ ਕਹਿੰਦਾ ਵੀ ਜ਼ਰੂਰੀ ਥੋੜ੍ਹਾ ਨਾ ਇਹ ਪ੍ਰਸ਼ਾਦਾ ਮੇਰੇ ਲਈ ਹੋਵੇ, ਕਿਸੇ ਹੋਰ ਲਈ ਵੀ ਹੋ ਸਕਦਾ ਹੈ। ਇਹ ਕਿਹੜਾ ਮੇਰੇ ਮੂੰਹ ਦੇ ਵਿੱਚ ਪਿਆ, ਜੇ ਉਹ ਮੇਰੇ ਲਈ ਹੁੰਦਾ ਤੇ ਮੇਰੇ ਮੂੰਹ ਦੇ ਵਿੱਚ ਹੋਣਾ ਸੀ। ਇੰਨੀ ਗੱਲ ਕਹਿ ਕੇ ਤੇ ਰੁੱਖ ਦੇ ਉੱਤੇ ਫਿਰ ਚੜ੍ਹ ਗਿਆ। ਥੋੜ੍ਹੇ ਸਮੇਂ ਬਾਅਦ ਉਸ ਨੂੰ ਘੋੜੇ ਦੇ ਪੈਰਾਂ ਦੀ ਆਵਾਜ਼ ਆਉਂਦੀ ਹੈ ਤੇ ਉਹ ਸਹਿਮ ਕੇ ਤੇ ਰੁੱਖ ਦੇ ਉੱਤੇ ਫਿਰ ਬੈਠ ਜਾਂਦਾ ਹੈ। ਕੁਝ ਡਾਕੂ ਆਉਂਦੇ ਨੇ, ਲੁੱਟ ਖਸੁੱਟ ਕਰਕੇ ਲੋਕਾਂ ਤੋਂ ਪੈਸੇ ਇਕੱਠੇ ਕਰਕੇ ਲੈ ਕੇ ਆਉਂਦੇ ਨੇ ਤੇ ਉਹ ਆ ਕੇ ਦੇਖਦੇ ਨੇ ਕਿ ਪੌਣੇ ਦੇ ਵਿੱਚ ਪ੍ਰਸ਼ਾਦੇ ਪਏ ਨੇ ਤੇ ਕੁਝ ਪੈਸੇ ਵੀ ਪਏ ਹੋਏ ਨੇ। ਉਹ ਸੋਚਦੇ ਨੇ ਵੀ ਚੱਲ ਸ਼ੁਕਰ ਹੈ ਪਰਮਾਤਮਾ, ਭੁੱਖ ਲੱਗੀ ਸੀ, ਤੂੰ ਸਾਨੂੰ ਕੁਝ ਖਾਣ ਨੂੰ ਦਿੱਤਾ। ਪਰ ਕੁਝ ਸਮੇਂ ਬਾਅਦ ਉਹ ਸੋਚਦੇ ਵੀ ਇਹ ਬੀਆਬਾਨ ਜੰਗਲ ਹੈ, ਇੱਥੇ ਪ੍ਰਸ਼ਾਦਾ ਕਿਹਨੇ ਲੈ ਕੇ ਆਉਣਾ ਸੀ, ਇਹ ਕੁਝ ਪੈਸੇ ਪਏ ਨੇ, ਕਿਹਨੇ ਰੱਖਣੇ ਸੀ ਇੱਥੇ, ਜ਼ਰੂਰ ਸਾਨੂੰ ਫੜਨ ਲਈ ਇਹ ਸਭ ਕੁਝ ਕੀਤਾ ਗਿਆ ਹੈ। ਉਹਦੇ ਵਿੱਚੋਂ ਜਿਹੜਾ ਉਹਨਾਂ ਦਾ ਸਰਦਾਰ ਸੀ ਉਹ ਕਹਿੰਦਾ ਵੀ ਪੈਸੇ ਇੱਥੇ ਪਏ ਨੇ ਤੇ ਪੈਸੇ ਰੱਖਣ ਵਾਲਾ ਵੀ ਜ਼ਰੂਰ ਇੱਥੇ ਹੀ ਹੋਣਾ ਹੈ, ਆਸੇ-ਪਾਸੇ ਦੇਖੋ ਕੋਈ ਨਾ ਕੋਈ ਜ਼ਰੂਰ ਮਿਲੇਗਾ। ਉਹ ਆਸੇ-ਪਾਸੇ ਸਭ ਲੱਭ ਲੈਂਦੇ ਆ, ਪਰ ਕਿਤੋਂ ਕੁਝ ਨਹੀਂ ਲੱਭਦਾ। ਇੰਨੇ ਨੂੰ ਇੱਕ ਜਣਾ ਉਹ ਰੁੱਖ ਤੇ ਝਾਤ ਮਾਰਦਾ, ਕਹਿੰਦਾ ਸਰਦਾਰ ਜੀ ਉਹ ਵੇਖੋ, ਰੁੱਖ ਦੇ ਉੱਤੇ ਚੜ੍ਹ ਕੇ ਬੈਠਾ ਹੈ। ਉਹਨੂੰ ਧੱਕੇ ਮੁੱਕੀ ਦੇ ਨਾਲ ਪੁੱਛਦੇ, ਤੂੰ ਇਹ ਸਾਨੂੰ ਫੜਨ ਲਈ ਰੱਖਿਆ ਹੋਇਆ ਹੈ? ਅੱਗੋਂ ਵਿਚਾਰਾ ਕਹਿੰਦਾ ਨਹੀਂ ਜੀ, ਮੈਂ ਨਹੀਂ ਰੱਖਿਆ ਹੋਇਆ। ਅੱਗੋਂ ਸਾਰੀ ਗੱਲਬਾਤ ਦੱਸਦਾ, ਉਹ ਵਿਸ਼ਵਾਸ ਨਹੀਂ ਕਰਦੇ। ਉਹਨਾਂ ਨੂੰ ਇਹ ਸੀ ਵੀ ਪ੍ਰਸ਼ਾਦੇ ਵਿੱਚ ਕੁਝ ਮਿਲਾਇਆ ਹੋਇਆ ਹੈ, ਵੀ ਸਾਨੂੰ ਖਵਾ ਕੇ ਤੇ ਸਾਨੂੰ ਬੇਹੋਸ਼ ਕਰਕੇ ਸਾਰਾ ਕੁਝ ਲੁੱਟ ਕੇ ਲੈ ਜਾਏਗਾ। ਉਹ ਧੱਕੇ ਨਾਲ ਉਹਦੇ ਮੂੰਹ 'ਚ ਦੋ ਪ੍ਰਸ਼ਾਦੇ ਉਹਨੂੰ ਖਵਾਉਂਦੇ ਆ। ਕੁਝ ਸਮੇਂ ਇੰਤਜ਼ਾਰ ਕਰਦੇ ਆ ਵੀ ਜੇ ਇਹਨੂੰ ਕੁਝ ਹੋਇਆ ਤੇ ਠੀਕ ਹੈ, ਨਹੀਂ ਤਾਂ ਫਿਰ ਜੋ ਹੈ ਅਸੀਂ ਖਾ ਲਵਾਂਗੇ। ਉੱਥੇ ਬੈਠੇ ਸਨ, ਉਹ ਪ੍ਰਸ਼ਾਦਾ ਪਾਣੀ ਖਾ ਲੈਂਦੇ ਨੇ। ਜਦੋਂ ਪ੍ਰਸ਼ਾਦਾ ਪਾਣੀ ਖਾਧਾ, ਉਹ ਜਿਹੜਾ ਮਨੁੱਖ ਸੀ ਉਹ ਨਾਸਤਕ ਸੀ, ਉਹਨੂੰ ਰੱਬ ਤੇ ਵਿਸ਼ਵਾਸ ਨਹੀਂ ਸੀ, ਪਰ ਅੱਜ ਉਹਨੂੰ ਸੱਚੀ ਰੱਬ ਤੇ ਵਿਸ਼ਵਾਸ ਹੋ ਗਿਆ ਵੀ ਜਿਹੜਾ ਰੱਬ ਆ ਨਾ, ਉਹ ਸਭ ਦਾ ਹੀਲਾ ਕਰਕੇ ਰੱਖਦਾ ਹੈ, ਉਹ ਸਭ ਦੀਆਂ ਸੁਣਦਾ ਹੈ, ਉਹ ਸਭ ਦੀ ਅਰਦਾਸ ਨੂੰ ਕਬੂਲ ਕਰਦਾ ਹੈ। ਉਹ ਸਭ ਨੂੰ ਜੋ ਜੋ ਆਪਾਂ ਕਹਿੰਦੇ ਹਾਂ ਉਸ ਚੀਜ਼ ਨੂੰ ਸੁਣ ਕੇ ਤੇ ਉਹਦੀ ਮੁਰਾਦ ਵੀ ਪੂਰੀ ਕਰਦਾ ਹੈ। ਪਰ ਕਰਦਾ ਉਸਦਾ ਹੀ ਆ ਜਿਸ ਦਾ ਉਹਦੇ ਵਿੱਚ ਵਿਸ਼ਵਾਸ ਹੋਵੇ, ਜਿਸ ਨੇ ਆਪਣੇ ਅੰਦਰ ਇਹ ਧਾਰ ਲਿਆ ਵੀ ਉਹ ਮੇਰਾ ਪਾਲਣਹਾਰ ਹੈ, ਉਹ ਮੇਰੀਆਂ ਝੋਲੀਆਂ ਜ਼ਰੂਰ ਭਰੇਗਾ। ਉਹ ਕਦੇ ਆਪਣੇ ਦਰ ਤੋਂ ਖਾਲੀ ਨਹੀਂ ਜਾਣ ਦਿੰਦਾ, ਉਹ ਸਭ ਦੀ ਸੁਣਦਾ ਹੈ।
ਇੱਕ ਦਿਨ ਉਹ ਸਭ ਦੀਆਂ ਸੁਣੇਗਾ। ਹੋਰਾਂ ਨੂੰ ਵੀ ਉਹ ਆਪਣੀ ਸਟੋਰੀ ਦੱਸ ਕੇ ਤੇ ਆਪਣੀ ਕਹਾਣੀ ਦੱਸ ਕੇ ਪਰਮਾਤਮਾ ਦੇ ਨਾਲ ਜੋੜਦਾ ਤੇ ਇਸ ਤਰ੍ਹਾਂ ਕਹਿੰਦੇ ਉਹ ਨਾਸਤਕ ਤੋਂ ਆਸਤਕ ਹੋ ਗਿਆ ਤੇ ਹੋਰਾਂ ਨੂੰ ਵੀ ਵਾਹਿਗੁਰੂ ਦੇ ਨਾਲ ਜੋੜਨ ਲੱਗ ਗਿਆ। ਇਸ ਤੋਂ ਆਪਾਂ ਨੂੰ ਵੀ ਇਹ ਸਿੱਖਿਆ ਮਿਲਦੀ ਹੈ ਵੀ ਜਿੱਥੇ ਵਿਸ਼ਵਾਸ ਹੈ, ਜਿੱਥੇ ਸੇਵਾ ਹੈ, ਜਿੱਥੇ ਵਾਹਿਗੁਰੂ ਦਾ ਨਾਮ ਹੈ, ਉੱਥੇ ਕਹਿੰਦੇ ਹਰ ਸੁੱਖ ਆਪ ਆ ਕੇ ਵਾਸ ਕਰਦਾ ਹੈ। ਹੁਣ ਆਪਾਂ ਵੀ ਜੇ ਜ਼ਿੰਦਗੀ ਵਿੱਚ ਸੁੱਖ ਚਾਹੁੰਦੇ ਹਾਂ ਤਾਂ ਵਾਹਿਗੁਰੂ ਜੀ ਦਾ ਨਾਮ ਲਈਏ, ਸੇਵਾ ਕਰੀਏ, ਦੋਹਾਂ ਚੀਜ਼ਾਂ ਵਿੱਚ ਵਿਸ਼ਵਾਸ ਰੱਖੀਏ। ਜਿਸ ਦਿਨ ਇਹ ਵਿਸ਼ਵਾਸ ਦੀ ਦਾਤ ਪ੍ਰਾਪਤ ਹੋ ਗਈ ਨਾ, ਘਰ ਖੁਸ਼ੀਆਂ ਦੇ ਖੇੜੇ ਲੱਗ ਜਾਣਗੇ, ਦੁੱਖ ਦਲਿੱਦਰ ਦੂਰ ਹੋ ਜਾਣਗੇ, ਕਾਰੋਬਾਰਾਂ ਵਿੱਚ ਬਰਕਤਾਂ ਆਉਣਗੀਆਂ, ਤੇਰੇ ਕਾਰੋਬਾਰ ਵਿੱਚ ਵਾਧਾ ਹੋਵੇਗਾ ਤੇ ਸੁੱਖ ਸਮਰਿੱਧੀ ਸਾਡੇ ਘਰ ਆ ਕੇ ਵਾਸ ਕਰੇਗੀ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।